ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਕੱਲ੍ਹ ਤੱਕ ਅੰਕੜੇ ਅੱਧੇ ਪਚੱਧੇ ਆਏ ਸੀ ਜਦੋਂ ਆਪਾਂ ਗੱਲ ਕੀਤੀ, ਪਰ ਅੱਜ ਤੱਕ ਤਾਂ ਸਾਰੀ ਸਥਿਤੀ ਕਲੀਅਰ ਹੋ ਗਈ ਕਿ ਕਿੱਥੇ ਕਮਜ਼ੋਰ ਰਹਿ ਗਈ aam aadmi party, ਕਿੱਥੇ ਮੇਅਰ ਵੀ ਨਹੀਂ ਬਣਾ ਸਕਦੀ aam aadmi party ਤੇ ਕਿਹੜੀਆਂ ਨਗਰ ਕੌਂਸਲਾਂ ਦੇ ਵਿੱਚ ਵੀ ਕਈਆਂ ਪਾਰਟੀਆਂ ਨਾਲੋਂ ਜਿਹੜੇ ਸੱਤਾ ਦੇ ਨੇੜੇ ਤੇੜੇ ਵੀ ਨਹੀਂ, ਉਹਨਾਂ ਤੋਂ ਵੀ ਬਹੁਤ ਜ਼ਿਆਦਾ ਪਛੜ ਗਈ ਆ।
ਦੇਖੋ, ਬਿਲਕੁਲ, ਜਿਹੜੇ ਹਾਲਾਂਕਿ ਪੰਜਾਬ ਸਰਕਾਰ ਨੇ ਖਾਸ ਕਰਕੇ ਅਮਨ ਅਰੋੜਾ ਸਾਹਿਬ, ਸ਼ੈਰੀ ਕਲਸੀ ਔਰ ਮੁੱਖ ਮੰਤਰੀ bhagwant mann ਨੇ ਬੜੇ ਸ਼ਹਿਰਾਂ ਦੇ ਵਿੱਚ ਰੋਡ ਸ਼ੋਅ ਕੀਤੇ ਨੇ, ਲੇਕਿਨ ਪਹਿਲੀ ਦਫਾ ਹੋਇਆ ਕਿ ਜਿਹੜੇ ਸ਼ਹਿਰਾਂ ਦੇ ਲੋਕ ਸਰਕਾਰ ਦੇ ਨਾਲ ਨਹੀਂ ਗਏ। ਅਕਸਰ ਇਹ ਹੁੰਦਾ ਕਿ ਜੇ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਤੇ ਅਕਾਲੀ ਦਲ ਦੇ ਹੀ ਮੇਅਰ ਬਣਦੇ ਸੀ, ਜੇ ਕਾਂਗਰਸ ਦੀ ਸਰਕਾਰ ਸੀ ਤੇ ਕਾਂਗਰਸ ਦੇ ਮੇਅਰ ਬਣਦੇ। ਇਸ ਵਾਰ ਪੰਜਾਬ ਦੇ ਸ਼ਹਿਰੀਆਂ ਨੇ ਉਹ ਜਿਹੜਾ ਰਿਵਾਜ ਸੀ ਨਾ ਉਹ ਤੋੜ ਦਿੱਤਾ, ਜਿਹੜੀ ਰੀਤ ਸੀ ਉਹ ਤੋੜ ਦਿੱਤੀ। ਹਾਲਾਂਕਿ ਆਪਾਂ ਕੱਲ੍ਹ ਚਰਚਾ ਵੀ ਕੀਤੀ ਸੀ ਕਿ ਛੋਟੀ ਇਲੈਕਸ਼ਨ, ਚਾਹੇ ਪੰਚਾਇਤੀ ਇਲੈਕਸ਼ਨ ਹੈ, ਚਾਹੇ ਨਗਰ ਨਿਗਮ ਦੀ, ਚਾਹੇ ਉਹ ਸਰਕਾਰਾਂ ਦੇ ਨਾਲ ਹੀ ਬੱਝੀ ਹੁੰਦੀ ਆ ਨਾ, ਪਰ ਨਹੀਂ, ਇਸ ਵਾਰ ਨਹੀਂ ਹੋਇਆ। ਪੰਜਾਬ ਦੇ ਜਿਹੜੇ ਮੈਟਰੋ ਸ਼ਹਿਰ ਸੀ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਵਗੈਰਾ ਪੰਜ ਔਰ ਫਗਵਾੜਾ, ਇਹਨਾਂ ਦੇ ਵਿੱਚ ਉਮੀਦ ਸੀ aam aadmi party ਨੂੰ ਕਿ ਸਾਡੀ ਮੈਜੋਰਟੀ, ਸਾਡੇ ਮੇਅਰ ਬਣਨਗੇ, ਪਰ ਸਿਰਫ ਪਟਿਆਲੇ ਇਹਨਾਂ ਦਾ ਮੇਅਰ ਬਣਿਆ। ਪਟਿਆਲੇ ਕਿੰਨੀ ਧੱਕੇਸ਼ਾਹੀ ਹੋਈ ਆ, ਹਾਈ ਕੋਰਟ ਦੇ ਵਿੱਚ ਕੇਸ ਗਿਆ ਤੇ ਹਾਈ ਕੋਰਟ ਨੇ ਕਿਹਾ ਕਿ ਉਹਨਾਂ ਪੁਲਿਸ ਅਫਸਰਾਂ ਦੇ ਮੁਕੱਦਮਾ ਦਰਜ ਕਰੋ ਜਿਨ੍ਹਾਂ ਦੀ ਹਾਜ਼ਰੀ ਵਿੱਚ ਲੋਕਾਂ ਕੋਲ ਕਾਗਜ਼ ਖੋਹੇ ਗਏ ਨੇ। ਉੱਥੇ ਤੁਹਾਡੀ ਦਾਦਾਗਿਰੀ, ਗੁੰਡਾਗਰਦੀ ਤੁਸੀਂ ਕਰਕੇ ਜਿੱਤ ਲਿਆ। ਅੰਮ੍ਰਿਤਸਰ ਤੁਹਾਡੇ ਕੋਲ ਮੇਅਰ ਨਹੀਂ ਬਣਿਆ, ਫਗਵਾੜੇ ਤੁਹਾਡੇ ਕੋਲ ਮੇਅਰ ਨਹੀਂ ਬਣਿਆ, ਜਲੰਧਰ ਤੁਹਾਡੇ ਕੋਲ ਮੇਅਰ ਨਹੀਂ ਬਣਿਆ, ਲੁਧਿਆਣੇ ਤੁਹਾਡੇ ਕੋਲ ਮੇਅਰ ਨਹੀਂ ਬਣਿਆ। ਹੁਣ ਤੁਸੀਂ ਕਿਉਂਕਿ ਸਰਕਾਰ ਧੱਕਾ ਕਰੋਗੇ, ਜਿਹੜੇ ਆਜ਼ਾਦ ਨੇ ਉਹਨਾਂ ਦੀ ਸਪੋਰਟ ਲਓਗੇ। ਅੰਮ੍ਰਿਤਸਰ ਦੇ ਵਿੱਚ ਔਰ ਫਗਵਾੜੇ ਦੇ ਵਿੱਚ ਕਾਂਗਰਸ ਦੀ ਜਿਹੜੀ ਆ ਪਰਫਾਰਮੈਂਸ ਬੜੀ ਵਧੀਆ ਨੇ, ਅਕਾਲੀ ਦਲ ਬੀਜੇਪੀ ਦੀ ਪਰਫਾਰਮੈਂਸ ਮਾੜੀ ਆ, ਪਰ ਸ਼ਹਿਰ ਦੇ ਜਿਹੜੇ ਲੋਕ ਨੇ ਉਹਨਾਂ ਨੇ ਪੰਜਾਬ aam aadmi party ਨੂੰ ਪਸੰਦ ਨਹੀਂ ਕੀਤਾ ਹੈਗਾ। ਪਿੰਡਾਂ ਦੇ ਵਿੱਚ ਇਹਨਾਂ ਦਾ ਧੱਕਾ ਚੱਲ ਗਿਆ, ਸ਼ਹਿਰਾਂ ਦੇ ਵਿੱਚ ਨਹੀਂ ਧੱਕਾ ਚੱਲਿਆ ਗਾ। ਔਰ ਸ਼ਹਿਰਾਂ ਦੇ ਵਿੱਚ ਕਿਉਂਕਿ ਅੰਮ੍ਰਿਤਸਰ ਇਹਨਾਂ ਕੋਲ ਕੋਈ ਮਿਨਿਸਟਰ ਨਹੀਂ ਸੀ, ਲੁਧਿਆਣੇ ਇਹਨਾਂ ਕੋਲ ਕੋਈ ਮਿਨਿਸਟਰ ਨਹੀਂ ਸੀ। ਲੁਧਿਆਣੇ ਦੇਖੋ ਦੋ MLA ਨੇ, ਇੱਕ ਅਸ਼ੋਕ ਪਰਾਸ਼ਰ ਪੱਪੀ, ਇੱਕ ਗੁਰਿੰਦਰ, ਉਹ ਜਿਹੜੇ ਬੱਬੀ ਸਾਹਿਬ ਨੇ, ਗੋਗੀ ਸਾਹਿਬ, ਉਹਨਾਂ ਦੀਆਂ ਘਰ ਵਾਲੀਆਂ ਹਾਰ ਗਈਆਂ ਨੇ। ਅੰਮ੍ਰਿਤਸਰ ਦੇ ਵਿੱਚ ਇਹਨਾਂ ਦੇ ਕੋਈ ਮਿਨਿਸਟਰੀ, ਅੰਮ੍ਰਿਤਸਰ ਦੇ ਜਿਹੜੇ ਪੰਜ MLA ਨੇ ਉੱਥੇ ਇਹਨਾਂ ਦੀ ਪਰਫਾਰਮੈਂਸ ਮਾੜੀ ਆਈ, ਲੁਧਿਆਣੇ ਪਰਫਾਰਮੈਂਸ ਮਾੜੀ ਆਈ, ਜਲੰਧਰ ਸਿਰਫ ਚੁੰਨੀ ਲਾਲ ਭਗਤ ਨੂੰ ਛੱਡ ਕੇ ਬਾਕੀ ਚਾਰ ਹਲਕਿਆਂ ਦੇ ਵਿੱਚ ਇਹਨਾਂ ਦੀ ਪਰਫਾਰਮੈਂਸ ਮਾੜੀ ਆਈ। ਪਟਿਆਲੇ ਜੋਰ ਲੈ ਔਰ ਸੰਗਰੂਰ ਜਿਹੜਾ ਇਹਨੇ ਕਹਿੰਦੇ ਕਿ ਸਾਡੀ ਸਿਆਸੀ ਰਾਜਧਾਨੀ ਆ, ਉੱਥੇ ਵੀ MLA ਜਿਹੜੀ ਉੱਥੇ ਹੋਣਗੇ ਉਹਨਾਂ ਦੀ ਵੀ ਲੋਕਾਂ ਨੇ ਵਿਰੋਧ ਕੀਤਾ, ਉੱਥੇ ਵੀ ਇਹਨਾਂ ਦੀ ਸਰਕਾਰ ਨਹੀਂ ਬਣੀ। ਹੁਣ 42 ਜਿਹੜੀਆਂ ਨਗਰ ਕਮੇਟੀਆਂ ਨੇ ਉੱਥੇ ਇਹਨਾਂ ਦੇ ਪ੍ਰਧਾਨ ਬਣਨ ਦੇ ਵਿੱਚ, ਕਿਉਂਕਿ ਪਿੰਡਾਂ ਦੇ ਵਿੱਚ ਲੋਕ ਜਿਹੜੇ ਹੁੰਦੇ ਨੇ ਉਹ ਧੱਕੇਸ਼ਾਹੀ ਮੰਨ ਵੀ ਲੈਂਦੇ, ਧੱਕੇਸ਼ਾਹੀ ਉੱਥੇ ਧੱਕੇਸ਼ਾਹੀ ਬਹੁਤ ਕੀਤੀ। ਪੰਜਾਬ ਦੇ ਵਿੱਚ ਖਬਰਾਂ ਆ ਧੱਕੇਸ਼ਾਹੀ ਬਹੁਤ ਆ। ਸਿਰਫ ਇੱਕੋ ਧੱਕੇਸ਼ਾਹੀ ਦੀਆਂ ਖਬਰਾਂ ਨੇ ਆਈਆਂ, ਉਹ ਆਈਆਂ ਨਹੀਂ ਸਰਦੂਲਗੜ੍ਹ ਤੋਂ, ਜਿੱਥੇ 13 ਚੋਂ 11 ਜਿਹੜੇ ਨੇ ਉਹ aam aadmi party ਦੇ ਜਿਹੜੇ ਨੇ ਉਹ ਕਾਉਂਸਲਰ ਬਣੇ ਨੇ। ਉੱਥੋਂ ਗੁਰਪ੍ਰੀਤ ਸਿੰਘ ਬਨਾਵਾਲੀ ਆ, ਉਹ ਦੋ ਉਹਨਾਂ ਦੇ ਜਿਹੜੇ ਹਾਰ ਗਏ ਨੇ ਉਹ ਦਿੱਲੀੋਂ ਟਿਕਟ ਲੈ ਕੇ ਆਏ ਸੀ, ਉਹ ਹਾਰ ਗਏ ਨੇ। ਬਾਕੀ ਜਿਹੜੇ ਲੋਕਲ MLA ਨੇ ਦਿੱਤੀਆਂ, ਕਿਸੇ ਦਾ ਕਾਗਜ਼ ਨਹੀਂ ਰੱਦ ਹੋਏ। ਭਿੱਖੀ ਤੇ ਤਲਵੰਡੀ ਸਾਬੋ ਧੱਕੇ ਨਾਲ ਪੰਜ ਪੰਜ ਬੰਦੇ ਆਪਣੇ ਜਿਤਾ ਗਏ।
ਕਈ ਥਾਵਾਂ ਤੇ ਐਵੇਂ ਵੀ ਦੇਖਣ ਨੂੰ ਮਿਲਿਆ, ਜਿਵੇਂ ਇੱਕ ਬਠਿੰਡੇ ਤੋਂ ਤਸਵੀਰ ਆਈ, ਜਿਹੜੇ MLA ਨੇ ਗਿੱਲ ਸਾਹਿਬ, ਉਹ ਕਹਿੰਦੇ ਵੀ ਜਿਹੜੇ ਉਹਨਾਂ ਦਾ ਉਮੀਦਵਾਰ ਸੀ ਉਹ ਹਰਾ ਦਿੱਤਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ, ਆਪਦਾ ਵਰਕਰ ਜਿਤਾ ਲਿਆ ਉੱਥੇ।
ਉਥੋਂ ਜਿਹੜੀ ਟਿਕਟ ਆ ਉਹ ਪਤਾ ਨਹੀਂ ਕਿ ਸੰਦੀਪ ਪਾਠਕ ਸਾਹਿਬ ਨੇ ਦਿੱਤੀ ਜਾਂ aman arora ਸਾਹਿਬ ਨੇ ਦਿੱਤੀ ਜਾਂ ਕਿਸੇ ਹੋਰ ਨੇ ਦਿੱਤੀ ਆ। ਉਹ MLA ਨੇ ਟਿਕਟ ਆਪਣੇ ਬੰਦੇ ਨੂੰ ਦਵਾਈ ਸੀ, ਉਹ ਕੱਟ ਕੇ ਤੇ ਉੱਥੇ ਇੱਕ ਪਾਵਰਫੁਲ ਬੰਦਾ ਜਿਹੜਾ ਵਾ ਉਹ ਦਿੱਲੀਓਂ ਜਾ ਕੇ ਟਿਕਟ ਲੈ, ਕਿਉਂਕਿ ਕਹਿੰਦੇ ਉਹਨਾਂ ਦੇ ਹੋਟਲ ਚੰਗੇ ਨੇ, ਜਦੋਂ ਵੀ ਦਿੱਲੀ ਦੇ ਲੋਕ ਓਪੋਜੀਸ਼ਨ ਪਾਰਟੀ ਦੇ ਇੱਥੇ ਹੁੰਦੇ ਸੀ ਉਹਦੇ ਹੋਟਲਾਂ ਦੇ ਵਿੱਚ ਹੀ ਰਹਿੰਦੇ, ਉਹ ਆਪਣੇ ਮੁੰਡੇ ਨੂੰ ਟਿਕਟ ਦਿਵਾਉਣ ਵਿੱਚ ਕਾਮਯਾਬ ਹੋ ਗਏ ਨੇ। ਅੱਛਾ, ਪੈਸੇ ਵਾਲੀ ਅਸਾਮੀ ਹੈਗੀ ਨੇ, ਅੱਜ ਕੱਲ੍ਹ ਪੈਸੇ ਵਾਲਿਆਂ ਨੂੰ ਸਲਾਮਾਂ ਹੁੰਦੀਆਂ ਨੇ। ਪਰ aam aadmi party ਦੇ ਜਿਹੜੇ ਇਹਨਾਂ ਨੂੰ ਉਮੀਦ ਸੀ ਕਿ ਸਾਡਾ ਅੰਮ੍ਰਿਤਸਰ ਮੇਅਰ ਬਣੂਗਾ, ਸਾਡਾ ਲੁਧਿਆਣੇ ਮੇਅਰ ਬਣੂ, ਸਾਡਾ ਜਲੰਧਰ ਬਣੂ, ਫਗਵਾੜਾ ਬਣੂ, ਹੁਣ ਜੋੜ ਤੋੜ ਦੀ ਹੋਊਗੀ, ਖਰੀਦੋ ਫਰੋਖਤ ਹੋਏਗੀ ਹੁਣ, ਹੈ ਨਾ। ਜਿਹੜਾ ਵੀ ਹੁਣ ਆਜ਼ਾਦ ਬੰਦਾ ਵਾ ਉਹ ਐਵੇਂ ਤੇ ਨਹੀਂ ਆਊਗਾ, ਮੁੱਲ ਲੱਗਣੇ ਹੁਣ ਤੇ, ਕਿਉਂਕਿ ਇਹਨਾਂ ਨੂੰ ਹੋਊਗਾ ਕਿ ਸਾਡੇ ਪੰਜਾਂ ਸ਼ਹਿਰਾਂ ਦੇ ਵਿੱਚ ਸਾਡੇ ਮੇਅਰ ਬਣਨ। 42 ਜਿਹੜੇ ਨਗਰ ਉਹਦੇ 'ਚ ਵੀ ਆ। ਹੁਣ aam aadmi party ਕੀ ਖੁਸ਼ ਕਿਵੇਂ ਹੋ ਰਹੀ ਆ? ਖੁਸ਼ ਕਹਿ ਰਹੀ ਆ ਕਿ aman arora ਸਾਹਿਬ ਦੀ ਸਟੇਟਮੈਂਟ ਆਈ ਆ, ਸ਼ਹਿਰਾਂ ਵਿੱਚ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੀ aam aadmi party, municipal ਚੋਣਾਂ ਵਿੱਚ ਜਨਤਾ ਨੇ ਲਗਾਈ ਮੋਹਰ। aam aadmi party local body ਚੋਣਾਂ ਵਿੱਚ 55% ਤੋਂ ਵੱਧ ਸੀਟਾਂ ਪ੍ਰਾਪਤ ਕੀਤੀਆਂ, 961 ਵਿੱਚੋਂ 522 ਵਾਰਡਾਂ ਵਿੱਚ ਸਾਡੀ ਜਿੱਤ ਹੋਈ ਆ। ਪੰਜਾਬ ਭਾਜਪਾ ਕਾਂਗਰਸ ਦਾ ਸ਼ਹਿਰੀ ਖੇਤਰਾਂ ਵਿੱਚ ਮਜ਼ਬੂਤ ਹੋਣ ਦਾ ਭਰਮ ਟੁੱਟਿਆ ਤੇ ਸ਼ਹਿਰਾਂ ਵਿੱਚ aam aadmi party number 1, aam aadmi party number 1 ਬਣ ਗਈ। ਪਰ ਮੇਅਰ ਆ ਨਾ, ਕੁਰਸੀ ਕਿਹਨੂੰ ਮਿਲਣੀ ਆ? ਹੁਣ ਕੁਰਸੀ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋਊਗੀ, ਜੋੜ ਤੋੜ ਹੋਊਗੀ, ਖਰੀਦੋ ਫਰੋਖਤ ਹੋਊਗੀ, ਇਹ ਪਹਿਲਾਂ ਵੀ ਚੱਲਦਾ। ਪਰ ਪਹਿਲਾਂ ਕਦੀ ਅਕਾਲੀ ਦਲ ਨੂੰ ਲੋੜ ਨਹੀਂ ਪਈ, ਉਹ ਅਕਾਲੀ ਦਲ ਬੀਜੇਪੀ ਦੇ ਮੇਅਰ ਬਣਦੇ ਰਹੇ ਨੇ, ਕਾਂਗਰਸ ਦੇ ਮੇਅਰ ਬਣਦੇ, ਪਰ ਇਹਨਾਂ ਨੂੰ ਜਿਹੜਾ ਬਹੁਮਤ ਨਹੀਂ ਮਿਲਿਆ, ਮਤਲਬ ਜਲੰਧਰ ਦੇ MLA ਦੀ ਪਰਫਾਰਮੈਂਸ ਜ਼ੀਰੋ, ਲੁਧਿਆਣੇ ਦੇ MLA ਦੀ ਪਰਫਾਰਮੈਂਸ ਜ਼ੀਰੋ, ਅੰਮ੍ਰਿਤਸਰ ਦੇ MLA ਦੀ ਪਰਫਾਰਮੈਂਸ ਜ਼ੀਰੋ, ਤੇ ਪਟਿਆਲੇ ਦੇ ਵਿੱਚ ਧੱਕਾਸ਼ਾਹੀ ਕਿ ਉੱਥੇ MLA ਖੜੇ, ਪੁਲਿਸ ਅਧਿਕਾਰੀ ਖੜੇ, ਉਹਨਾਂ ਦੀ ਹਾਜ਼ਰੀ 'ਚ ਕਾਗਜ਼ ਪਾੜੇ ਗਏ ਨੇ। ਹੁਣ aman arora ਸਾਹਿਬ ਕਹਿੰਦੇ ਨੇ ਕਿ 55% ਤੋਂ ਵੱਧ ਸੀਟਾਂ ਜਿੱਤੀਆਂ ਨੇ, ਜਦ ਕਿ ਅਕਾਲੀ ਭਾਜਪਾ ਤੇ ਕਾਂਗਰਸ ਦਾ ਮਿਲਾ ਕੇ ਸਿਰਫ 45% ਹਿੱਸਾ ਬਣਦਾ। ਕੁੱਲ 977 ਵਿੱਚੋਂ 961 ਦੇ ਨਤੀਜੇ ਐਲਾਨੇ ਗਏ ਨੇ। ਇਹਨਾਂ ਵਿੱਚੋਂ 522 ਵਾਰਡਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੇਤੂ ਰਹੇ ਨੇ, ਜਦ ਕਿ ਕਾਂਗਰਸ 191 ਵਾਰਡਾਂ ਨਾਲ ਸਿਰਫ 20% ਸੀਟਾਂ ਜਿੱਤ ਸਕੀ। ਭਾਜਪਾ ਨੇ ਸਿਰਫ 7% ਸੀਟਾਂ ਜਿੱਤੀਆਂ, ਉਸ ਦੇ 69 ਉਮੀਦਵਾਰ ਜਿੱਤੇ ਨੇ, ਜਦੋਂ ਕਿ ਅਕਾਲੀ ਦਲ ਦੇ 3% ਸੀਟਾਂ ਜਿੱਤੀਆਂ ਨੇ, ਸਿਰਫ 31 ਉਮੀਦਵਾਰ ਜਿੱਤੇ ਨੇ, ਬਸਪਾ ਦੇ 5 ਉਮੀਦਵਾਰ ਜਿੱਤੇ ਨੇ। ਹੁਣ aman arora ਸਾਹਿਬ ਕਹਿ ਰਹੇ ਨੇ ਕਿ ਸਾਡੇ ਕਈ ਜਿਹੜੀ ਨਗਰ ਪੰਚਾਇਤ ਨੇ ਉੱਥੇ ਸਾਡੇ ਪ੍ਰਧਾਨ ਬਣ ਗਏ। ਪਰ ਇੱਕ ਹੋਰ ਦੇਖੋ ਹੌਸਲਾ ਦੇਖੋ aman arora ਸਾਹਿਬ ਦਾ, ਕਹਿੰਦੇ ਕਿ ਵਿਰੋਧੀ ਪਾਰਟੀਆਂ ਦੇ ਪ੍ਰਚਾਰ ਤੇ ਪਲਟਵਾਰ ਕੀਤਾ aman arora ਸਾਹਿਬ ਨੇ।
ਕਈ ਦਹਾਕਿਆਂ ਬਾਅਦ ਪੰਜਾਬ 'ਚ ਲੋਕ ਸਭਾ ਚੋਣਾਂ ਇੰਨੇ ਸੁਤੰਤਰ ਅਤੇ ਪਾਰਦਰਸ਼ੀ ਢੰਗ ਨਾਲ ਕਰਵਾਈਆਂ ਗਈਆਂ। ਵੱਡੀ ਗਿਣਤੀ ਵਿੱਚ ਆਜ਼ਾਦ ਉਮੀਦਵਾਰ ਜਿੱਤ ਇਸ ਦਾ ਸਬੂਤ ਆ। ਉਹਨਾਂ ਮੁੱਖ ਮੰਤਰੀ ਦੇ ਗ੍ਰਹਿ ਹਲਕੇ ਸੰਗਰੂਰ ਦੀ ਉਦਾਹਰਨ ਦਿੱਤੀ ਅਮਨ ਅਰੋੜਾ ਸਾਹਿਬ ਨੇ, ਜਿੱਥੇ 10 ਆਜ਼ਾਦ ਉਮੀਦਵਾਰ ਜੇਤੂ ਰਹੇ ਨੇ। ਬਰਨਾਲਾ ਦੀ ਨਗਰ ਕੌਂਸਲ ਹੰਡਿਆਇਆ ਵਿੱਚ ਕਾਂਗਰਸ ਦਾ ਉਮੀਦਵਾਰ ਸਿਰਫ ਇੱਕ ਵੋਟ ਨਾਲ ਜੇਤੂ ਰਿਹਾ। ਉਹਨਾਂ ਕਿਹਾ ਕਿ ਬਰਨਾਲਾ ਤੋਂ ਸਾਡਾ ਮੀਤ ਹੇਅਰ MLA ਅਤੇ ਮੰਤਰੀ ਰਹਿ ਚੁੱਕਿਆ, ਅੱਜ ਵੀ ਉਸ ਹਲਕੇ ਦੀ ਬਤੌਰ MP ਜਿਹੜੀ ਅਗਵਾਈ ਕਰ ਰਹੇ ਨੇ। ਜੇਕਰ ਗਲਤ ਕਰਨਾ ਚਾਹੁੰਦੇ ਤਾਂ ਕਾਂਗਰਸੀ ਉਮੀਦਵਾਰ ਇੱਕ ਵੋਟ ਦੇ ਨਾਲ ਨਹੀਂ ਜਿੱਤ ਸਕਦਾ। ਹੁਣ ਹੌਸਲਾ ਇਦਾਂ ਦੇ ਰਹੇ ਨੇ, ਮੇਅਰ ਨਹੀਂ ਨਾ ਤੁਹਾਡਾ ਬਣਿਆ, ਹੁਣ ਮੇਅਰ ਵਾਸਤੇ ਜ਼ੋਰ ਤੋੜ ਆ। ਇਹ ਤੇ ਹੁਣ ਅੰਕੜੇ ਦੱਸ ਰਹੇ, ਅੰਕੜੇ ਤੇ ਜਿੱਦਾਂ ਮਰਜ਼ੀ ਤੁਸੀਂ ਘੁਮਾ ਫਿਰਾ ਕੇ ਕਰ ਲਓ। ਜਿਵੇਂ ਹੁਣ ਚਾਰ ਜਿਹੜੀਆਂ ਬਾਈ ਜਿਮਨੀ ਹੋਈਆਂ, ਕਾਂਗਰਸ ਕਹਿੰਦੀ ਸਾਡਾ ਵੋਟ ਪਰਸੈਂਟ ਨਹੀਂ ਘਟਿਆ, ਹਨਾ, ਹਾਰ ਨਹੀਂ ਕਬੂਲੀ।
ਹਾਰ ਨਹੀਂ ਕਬੂਲੀ।
aam aadmi party ਵੀ ਸੇਮ ਵੀ ਸਾਡੀ ਹਾਰ ਨਹੀਂ ਹੋਈ, ਅਸੀਂ ਵਾਰਡ ਜਿੱਤ ਲਏ ਨੇ, ਪਰ ਕੁਰਸੀ ਤੇ ਉਹਨਾਂ ਕੋਲ ਆ। ਫਿਰ ਕਹਿੰਦੇ ਕਿ ਪਹਿਲੀ ਦਫਾ ਸਾਡੇ 42 ਨਗਰ ਪੰਚਾਇਤਾਂ 'ਚ ਅਸੀਂ ਮੇਅਰ ਬਣੇ ਨੇ ਜਾਂ ਅਸੀਂ ਸ਼ਹਿਰ ਜਿੱਤੇ ਨੇ, ਤੇ ਪਹਿਲੀ ਦਫਾ ਤੇ ਤੁਹਾਡੀ ਸਰਕਾਰ ਬਣੀ, ਸਰਕਾਰ ਬਣੀ ਤਾਂ ਹੀ ਤੁਹਾਡੇ ਤੇ ਲੋਕਾਂ ਨੇ ਭਰੋਸਾ ਕੀਤਾ, ਪਰ ਉਹਨਾਂ ਭਰੋਸਾ ਨਹੀਂ। ਮਤਲਬ ਜੋ ਰਿਜ਼ਲਟ ਇਹਨਾਂ ਦੇ ਲੋਕ ਸਭਾ ਚੋਣਾਂ 'ਚ ਰਹੇ, 13 ਚੋਂ 3 ਆਈਆਂ, ਉੱਦਾਂ ਹੀ ਇਹਨਾਂ ਨੂੰ ਸ਼ਹਿਰ ਦੇ ਲੋਕਾਂ ਨੇ, ਨਾ ਅੰਮ੍ਰਿਤਸਰੀਆਂ ਨੇ, ਨਾ ਲੁਧਿਆਣਵੀਆਂ ਨੇ, ਨਾ ਜਲੰਧਰੀਆਂ ਨੇ, ਨਾ ਫਗਵਾੜੀਆਂ ਨੇ ਇਹਨਾਂ ਨੂੰ ਘਾਹ ਨਹੀਂ ਪਾਇਆ। ਇਹਨਾਂ ਦੇ MLA ਦੀ ਉੱਥੇ ਪਰਫਾਰਮੈਂਸ ਜ਼ੀਰੋ ਆ। ਜੇ MLA ਚੰਗੇ ਹੁੰਦੇ ਤੇ ਉਹ ਆਪਣੇ ਵਾਰਡਾਂ 'ਚੋਂ ਆਪਣੀਆਂ ਘਰ ਵਾਲੀਆਂ ਨੂੰ ਜਿਤਾ ਲੈਂਦੇ, ਆਪਣੇ ਰਿਸ਼ਤੇਦਾਰਾਂ ਨੂੰ ਜਿਤਾ ਲੈਂਦੇ, ਆਪਣੇ ਸਾਕ ਸੰਬੰਧੀਆਂ ਨੂੰ ਜਿਤਾ ਲੈਂਦੇ। ਹੁਣ ਜ਼ੋਰ ਤੋੜ ਸ਼ੁਰੂ ਹੋ ਚੁੱਕਾ, ਪਰ ਸ਼ਹਿਰਾਂ ਦੇ ਵਿੱਚ ਅਗਰ ਪੰਜਾਂ ਦੇ ਵਿੱਚ ਇਹਨਾਂ ਦੀ ਸਿਰਫ ਪਟਿਆਲਾ ਕਲੀਅਰ ਕੱਟ ਮੈਜੋਰਟੀ ਆਈ ਆ, ਬਾਕੀ ਤੇ ਚਾਰਾਂ 'ਚ ਜੋੜ ਤੋੜ ਆ। ਉੱਥੇ ਹੁਣ ਸਿਆਸਤ ਦੇ ਵਿੱਚ ਕੀ ਨਹੀਂ ਵਿਕਦਾ ਹੈ, ਸਭ ਕੁਝ ਵਿਕਦਾ ਹੈ, ਸਭ ਦੇ ਸਾਰੇ ਸਮਝੌਤੇ ਹੁੰਦੇ ਨੇ। ਕੁਝ ਆਜ਼ਾਦ ਆ ਜਾਣਗੇ, ਕੁਝ ਦੂਜਿਆਂ ਤੋਂ ਤੋੜ ਲੈਣਗੇ, ਕਿਉਂਕਿ ਇਹਨਾਂ ਕੋਲ ਵਿਜੀਲੈਂਸ ਆ। ਵਿਜੀਲੈਂਸ ਦਾ ਬਹੁਤ ਵੱਡਾ ਡਰਾਵਾ, ਚਾਹੇ ਹੁਣ ਵਿਜੀਲੈਂਸ ਨੂੰ ਵੀ ਤੇ ਸਰਕਾਰ ਨੂੰ ਵੀ ਭਰਤ ਭੂਸ਼ਣ ਆਸ਼ੂ ਤੇ ਸੁੰਦਰ ਸ਼ਾਮ ਅਰੋੜਾ ਨੂੰ ਲੈ ਕੇ ਦੋਵਾਂ ਨੂੰ ਮੂੰਹ ਦੀ ਖਾਣੀ ਪਈ ਕਿ ਉਹਨਾਂ ਪਰਚਾ ਹੀ ਰੱਦ ਕਰ ਦਿੱਤਾ ਹੈਗਾ। ਸਰਕਾਰ ਸ਼ਕਲ ਦਿਖਾਉਣ ਜੋਗੀ ਨਹੀਂ ਰਹੀ ਜਾਂ ਵਿਜੀਲੈਂਸ ਬਿਊਰੋ ਸ਼ਕਲ ਦਿਖਾਉਣ ਜੋਗਾ ਨਹੀਂ ਰਹਿ ਗਿਆ। ਉੱਦਾਂ ਹੀ ਹੁਣ ਇਹ ਵਿਜੀਲੈਂਸ ਨੂੰ ਉੱਧਰ ਵਰਤਣਗੇ, ਸਟੇਟ ਮਸ਼ੀਨਰੀ ਨੂੰ ਵਰਤਣਗੇ ਤੇ ਆਪੇ ਇਹਨਾਂ ਦਾ ਮੇਅਰ ਬਣ ਜਾਊ। ਪਰ ਜਿਹੜਾ ਕਲੀਅਰ ਕੱਟ ਜਿਹੜਾ ਲੋਕਾਂ ਦਾ ਫਤਵਾ ਹੁੰਦਾ, ਉਹ ਇਹਨਾਂ ਨੂੰ ਚਾਰ ਜਿਹੜੇ ਨਗਰ ਨਿਗਮ ਨੇ ਉੱਥੇ ਨਹੀਂ ਮਿਲਿਆ। ਪਟਿਆਲਾ 'ਚ ਕਿਵੇਂ ਮਿਲਿਆ ਹੈਗਾ ਸਾਰੀ ਜਨਤਾ ਨੂੰ ਪਤਾ।